ਕੋਈ ਨਹੀਂ, ਚੱਕ ਸਾਈਡ ਤੇ ਕਰ। ਬਹੁਤ ਹੀ ਪਾਵਨ, ਪਵਿੱਤਰ ਔਰ ਮੁਕੱਦਸ ਦਿਹਾੜੇ ਦੇ ਉੱਪਰ ਪਹੁੰਚੇ ਸਾਰੇ ਹੀ ਵਿਦਿਆਰਥੀ, ਸਾਰੇ ਹੀ ਟੀਚਰਸ, ਉਹਨਾਂ ਦੇ ਸਟੂਡੈਂਟਸ ਦੇ ਪੇਰੈਂਟਸ, ਸਾਰੇ ਹੀ ਇਲਾਕੇ ਦੇ ਵਿੱਚੋਂ, ਜ਼ਿਲ੍ਹੇ ਚੋਂ ਪਹੁੰਚੇ ਪ੍ਰਮੁੱਖ ਸ਼ਖਸੀਅਤਾਂ, ਸਰਪੰਚ, ਪੰਚ, ਸਾਰੇ ਅਹੁਦੇਦਾਰ ਸਾਹਿਬਾਨ, ਸਟੇਜ ਉੱਤੇ ਵਿਰਾਜਮਾਨ ਸਾਡੀ ਛੋਟੀ ਭੈਣ ਐਮਐਲਏ ਸੰਗਰੂਰ ਨਰਿੰਦਰ ਕੌਰ ਭਰਾ ਜੀ, ਡਿਪਟੀ ਕਮਿਸ਼ਨਰ ਸੰਗਰੂਰ ਸ਼੍ਰੀ ਸੰਦੀਪ ਰਿਸ਼ੀ ਜੀ, ਏਡੀਸੀ ਅਮਿਤ ਜੀ, ਐਸਪੀ ਸਾਹਿਬ ਵਿਰਕ ਜੀ, ਸਾਰੇ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ, ਜਦ ਆਪਾਂ ਸਾਰੇ ਪੂਰੇ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ ਬੜੇ ਧੂਮਧਾਮ ਨਾਲ ਮਨਾ ਰਹੇ ਹਾਂ, ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਆਪਾਂ ਮਨਾ ਰਹੇ ਹਾਂ। ਸੋ ਇਸ ਪਵਿੱਤਰ ਦਿਹਾੜੇ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸਾਥੀਓ, ਹਾਜ਼ਰੀਨ, ਜੇ ਅੱਜ ਮੈਂ ਤੁਹਾਡੇ ਸਾਹਮਣੇ ਖੜਾ ਹੋ ਕੇ ਕਿਸੇ ਹੈਸੀਅਤ ਦੇ ਵਿੱਚ, ਕਿਸੇ ਹਸਤੀ ਦੇ ਵਿੱਚ ਮੈਂ ਬੋਲ ਰਿਹਾ, ਸੰਬੋਧਨ ਕਰ ਰਿਹਾ, ਤੇ ਜਾਂ ਮੇਰੇ ਸਾਹਮਣੇ ਬਹੁਤ ਸਾਰੇ ਸਾਡੇ ਸਤਿਕਾਰਯੋਗ ਸਰਪੰਚ, ਪੰਚ, ਐਮਸੀ ਜਾਂ ਐਮਐਲਏ ਸਾਹਿਬਾਂ ਜੇ ਖੜੇ ਆ ਤੁਹਾਡੇ ਸਾਹਮਣੇ, ਤੇ ਇਹਦਾ ਸਿਰ ਹੈ ਜਿਹੜਾ ਉਹ ਬਾਬਾ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਨੂੰ ਜਾਂਦਾ ਹੈ ਕਿ ਜਿਨ੍ਹਾਂ ਨੇ ਜਿਨ੍ਹਾਂ ਦੇ ਲਿਖੇ ਹੋਏ ਸੰਵਿਧਾਨ ਦੀ ਵਜ੍ਹਾ ਕਰਕੇ ਅੱਜ ਭਾਰਤ ਵਰਸ਼ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ, ਸਭ ਤੋਂ ਵੱਡਾ ਲੋਕਤੰਤਰ ਹੋਣ ਦਾ ਮਾਣ ਪ੍ਰਾਪਤ ਹੈ। ਬਾਬਾ ਸਾਹਿਬ ਬਾਰੇ ਜੇ ਬੋਲਣ ਲੱਗੀਏ ਤੇ ਮੈਂ ਸਮਝਦਾ ਕਿ ਸ਼ਬਦ ਔਰ ਸਮਾਂ ਮੁੱਕ ਸਕਦਾ ਹੈ, ਪਰ ਉਹਨਾਂ ਦੀ ਸੋਚ, ਉਹਨਾਂ ਦੀ ਥਾਟ ਪ੍ਰੋਸੈਸ, ਉਹਨਾਂ ਦੀ ਵਿਜ਼ਨ, ਉਹਨਾਂ ਦੀ ਦੂਰ ਅੰਦੇਸ਼ੀ ਹੈ ਜਿਹੜੀ, ਉਹਦਾ ਵਰਣਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਸ ਸਮੇਂ ਉਹ ਮੁਲਕ ਜਿਹੜਾ ਸਦੀਆਂ ਮੁਗਲਾਂ ਦੇ ਰਾਜ ਹੇਠ ਰਿਹਾ ਹੋਵੇ ਜਾਂ ਅੰਗਰੇਜ਼ਾਂ ਦੇ ਰਾਜ ਹੇਠ ਰਿਹਾ ਹੋਵੇ ਤੇ ਫਿਰ ਰਾਜਿਆਂ ਦੇ ਰਾਜ ਹੇਠ ਰਿਹਾ ਹੋਵੇ ਉਹ ਤੋਂ ਪਹਿਲਾਂ, ਤੇ ਇਹੋ ਜਿਹੇ ਮੁਲਕ ਦੇ ਵਿੱਚ ਜਿੱਥੇ ਵੱਡੇ ਛੋਟੇ ਦਾ, ਅਮੀਰ ਗਰੀਬ ਦਾ ਫਰਕ ਔਰ ਪਾੜਾ ਹੀ ਇੰਨਾ ਵੱਡਾ ਸੀਗਾ ਕਿ ਉਸ ਮੁਲਕ ਦੇ ਵਿੱਚ ਸਾਰਿਆਂ ਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ ਇੱਕ ਇੱਕ ਵਿਅਕਤੀ ਨੂੰ, ਚਾਹੇ ਕੋਈ ਕੋਈ ਸਭ ਤੋਂ ਵੱਡਾ ਤੇ ਅਮੀਰ ਹੈ ਤੇ ਚਾਹੇ ਕੋਈ ਸਭ ਤੋਂ ਛੋਟਾ ਔਰ ਨਿਮਨ ਹੈ, ਸਾਰਿਆਂ ਨੂੰ ਇੱਕ ਬਰਾਬਰ ਦਾ ਅਧਿਕਾਰ ਦੇਣਾ, ਇਹ ਮੈਂ ਸਮਝਦਾ ਕਿ ਆਪਣੇ ਆਪ ਦੇ ਵਿੱਚ ਹੀ ਇੱਕ ਇੰਨਾ ਕੁ ਵੱਡਾ ਟਾਸਕ ਤੇ ਇੰਨਾ ਕੁ ਵੱਡੇ ਵੱਡੀ ਸੋਚ ਸੀਗੀ ਕਿ ਜਿਹਨੂੰ ਨੇਪਰੇ ਚਾੜ੍ਹਨ ਦਾ ਕੰਮ ਜੇ ਮੈਂ ਸਮਝਦਾ ਕਿ ਬਾਬਾ ਸਾਹਿਬ ਤੋਂ ਇਲਾਵਾ ਕੋਈ ਹੋਰ ਹੁੰਦਾ ਤੇ ਸ਼ਾਇਦ ਪੂਰਾ ਨਾ ਹੁੰਦਾ, ਪਰ ਜਿੰਨੇ ਜਿਸ ਬਖੂਬੀ ਦੇ ਨਾਲ, ਜਿਸ ਸੁੰਦਰਤਾ ਦੇ ਨਾਲ ਔਰ ਜਿਸ ਕੰਪੀਟੈਂਸ ਦੇ ਨਾਲ ਉਹਨਾਂ ਨੇ ਇਹ ਕੰਮ ਸਿਰੇ ਚਾੜਤਾ, ਇਹ ਸੰਭਵ ਨਹੀਂ ਹੁੰਦਾ, ਜਿਹਦੀ ਵਜ੍ਹਾ ਕਰਕੇ ਆਪਾਂ ਅੱਜ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ। ਔਰ ਬਰਾਬਰੀ ਹੈ ਜਿਹੜੀ ਉਹ ਹਰ ਪੱਖੋਂ, ਸਮਾਜਿਕ ਤੌਰ ਤੇ ਵੀ, ਸੋਸ਼ਲ ਤੌਰ ਤੇ ਵੀ, ਪੋਲੀਟੀਕਲ ਤੌਰ ਤੇ ਵੀ, ਹਰ ਪੱਖੋਂ ਉਹਨਾਂ ਨੇ ਅਧਿਕਾਰ ਹੈ ਜਿਹੜਾ ਉਹ ਦਿੱਤਾ। ਔਰ ਹਰ ਵਰਗ ਦੀ ਦੀ ਸੈਂਸ ਕੀ ਹੈ, ਹਰ ਫਿਰਕੇ ਦੀ, ਹਰ ਮਜ਼ਹਬ ਦੀ ਸੋਚ ਕੀ ਹੈ, ਉਹਦੇ ਉਹਦਾ ਉਸ ਹਰ ਧਰਮ ਦੀ ਸੋਚ ਕੀ ਹੈ, ਉਹਦੇ ਵਿੱਚ ਵੀ ਉਹਨਾਂ ਨੇ ਉਹਦਾ ਨਿਚੋੜ ਇਸ ਸੰਵਿਧਾਨ ਦੇ ਵਿੱਚ ਰੱਖਿਆ। ਗੁਰੂ ਸਾਹਿਬ ਨੇ ਕਿਹਾ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਸਭ ਤੋਂ ਨਿਮਨ ਵਰਗ ਦੇ ਲੋਕਾਂ ਦੀ ਬਾਂਹ ਫਾਈਨੈਂਸ਼ੀਅਲ ਤੌਰ ਦੇ ਉੱਪਰ ਕਿਵੇਂ ਫੜੀ ਜਾਵੇ, ਇਹ ਵੀ ਇਹ ਇਹਦਾ ਵੀ ਹੱਲ ਹੈ ਜਿਹੜਾ ਉਹਨਾਂ ਨੇ ਇਸ ਸੰਵਿਧਾਨ ਦੇ ਵਿੱਚ ਕਰ ਦਿੱਤਾ। ਸੋ ਸਾਥੀਓ, ਮੈਂ ਸਮਝਦਾ ਕਿ ਆਪਾਂ ਨੇ ਸਾਰਿਆਂ ਦੇ ਲਈ ਇਹ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਜਿੱਥੇ ਅੱਜ ਪਰਮਾਤਮਾ ਨੇ ਹਰ ਵਿਅਕਤੀ ਨੂੰ, ਹਰ ਬੱਚੇ ਨੂੰ ਕੋਈ ਨਾ ਕੋਈ ਗੁਣ ਦੇ ਕੇ ਭੇਜਿਆ, ਪਰ ਉਸ ਗੁਣ ਦੀ ਪਛਾਣ ਜਾਂ ਉਸ ਗੁਣ ਦੀ ਜਿਸ ਜਿਸ ਪਰਪਸ ਵਾਸਤੇ ਪ੍ਰਮਾਤਮਾ ਨੇ ਉਸ ਬੱਚੇ ਨੂੰ ਦੁਨੀਆ ਤੇ ਭੇਜਿਆ, ਤੇ ਉਹਦੀ ਇਸ ਕਰਕੇ ਉਹ ਪਛਾਣ ਨਾ ਹੋ ਸਕੇ ਕਿ ਉਹ ਇੱਕ ਗਰੀਬ, ਇੱਕ ਨਿਮਨ ਵਰਗ ਦੇ ਪਰਿਵਾਰ ਦੇ ਵਿੱਚ ਪੈਦਾ ਹੋ ਗਿਆ, ਤੇ ਇਸ ਕਰਕੇ ਉਸ ਬੱਚੇ ਨੂੰ, ਜਿਹੜਾ ਬੱਚਾ ਮੈਂ ਸਮਝਦਾ ਕਿ ਹਰ ਬੱਚਾ ਪ੍ਰਮਾਤਮਾ ਦੇ ਇੱਕ ਹੀਰੇ ਦੀ ਤਰ੍ਹਾਂ ਹੈ, ਪਰ ਉਸ ਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ, ਤੇ ਉਸ ਨੂੰ ਤਰਾਸ਼ ਕੇ ਉਸ ਤੋਂ ਬਾਅਦ ਉਹਦੀ ਉਹਦੀ ਜੋ ਚਮਕ ਹੁੰਦੀ ਹੈ ਉਹ ਦੁਨੀਆ ਦੇ ਵਿੱਚ ਵਿਖਰੇ, ਇਹਦਾ ਇੰਤਜ਼ਾਮ ਹੈ ਜਿਹੜਾ ਉਹਨਾਂ ਨੇ ਵੀ ਸੰਵਿਧਾਨ ਇਸ ਸੰਵਿਧਾਨ ਦੇ ਵਿੱਚ ਕੀਤਾ ਹੈ। ਔਰ ਉਹ ਉਹੀ ਸੋਚ ਨੂੰ ਅੱਗੇ ਲਿਜਾਂਦੇ ਹੋਏ ਸਰਕਾਰ ਵੱਲੋਂ, ਜਿਵੇਂ ਇੱਥੇ ਕੁਝ ਬੱਚੇ ਨੇ ਸਾਥੀ ਬੜਾ ਵਧੀਆ ਬੋਲ ਕੇ ਗਏ ਨੇ ਦੋਨੋਂ ਬੱਚੇ, ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਗੱਲ ਕੀਤੀ ਹੈ। ਮੈਂ ਸਮਝਦਾ ਕਿ ਇਹ ਜਿਹੜੀਆਂ ਸਕੀਮਾਂ ਨੇ ਇਹ ਤਾਂ ਵੈਸੇ ਹੀ ਚਲੋ ਸਰਕਾਰਾਂ ਦਾ ਫਰਜ਼ ਬਣ ਜਾਂਦਾ ਹੈ, ਪਰ ਇਹ ਜਿੱਥੇ ਬਾਬਾ ਸਾਹਿਬ ਨੇ ਜੋ ਕਿਹਾ ਉਹਨਾਂ ਦੇ ਹੁਕਮਾਂ ਦੇ ਉੱਪਰ ਫੁੱਲ ਚੜਾਉਣ ਵਾਲੀ ਗੱਲ ਹੈ। ਔਰ ਗੁਰੂ ਸਾਹਿਬ ਨੇ ਵੀ ਜਿਵੇਂ ਪਹਿਲਾਂ ਕਿਹਾ ਕਿ ਜੇ ਅੱਜ ਸਭ ਤੋਂ ਸਭ ਤੋਂ ਵੱਧ ਜੇ ਸਰਕਾਰਾਂ ਦੇ ਖਜ਼ਾਨੇ ਦੇ ਉੱਪਰ ਕਿਸੇ ਦਾ ਹੱਕ ਹੈ ਤਾਂ ਉਹ ਅਖੀਰਲੀ ਲਾਈਨ ਦੇ ਅਖੀਰ ਦੇ ਵਿੱਚ ਜਿਹੜਾ ਵਿਅਕਤੀ ਖੜਾ ਹੈ ਉਹਦਾ ਉਹਦਾ ਹੱਕ ਹੈ। ਸੋ ਇਹ ਜਿਵੇਂ ਮੇਰੇ ਸਾਥੀ ਛੋਟੇ ਵੀਰ ਬੱਚੇ ਗੱਲ ਕਰਕੇ ਗਏ ਨੇ ਕਿ ਦਸਵੀਂ ਤੋਂ ਬਾਅਦ ਦੁਚਿੱਤੀ ਦੇ ਵਿੱਚ ਸੀਗੇ ਕਿ ਕਿਸ ਤਰੀਕੇ ਦੇ ਨਾਲ ਪੜ੍ਹਾਈ ਕਰ ਪਾਵਾਂਗੇ, ਜੇ ਪੜ੍ਹਾਈ ਵਾਲੇ ਪਾਸੇ ਪੈ ਗਏ ਤੇ ਫਿਰ ਮਾਂ-ਬਾਪ ਦਾ ਸਹਾਰਾ ਕਿਵੇਂ ਬਣਾਂਗੇ, ਕੰਮਕਾਰ ਤੇ ਕਿਵੇਂ ਲੱਗਾਂਗੇ। ਸੋ ਇਹ ਆ ਪਿਛਲੇ ਦਿਨਾਂ ਦੇ ਵਿੱਚ ਜੇ ਮੈਡਮ ਵੀ ਗੱਲ ਕਰਕੇ ਗਏ ਨੇ ਕਿ ਬੱਚਿਆਂ ਦੀ ਸਕੂਲ, ਸਕੂਲ ਤੋਂ ਬਾਅਦ ਕਾਲਜ, ਕਾਲਜ ਤੋਂ ਬਾਅਦ ਹਾਇਰ ਸਟੱਡੀਜ਼ ਦੇ ਲਈ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਦਾ ਰਿਟੈਂਸ਼ਨ ਰੇਟ, ਬੱਚੇ ਆਪਦੀ ਪੜ੍ਹਾਈ ਪੂਰੀ ਕਰ ਸਕਣ ਤੇ ਉਹ ਤੋਂ ਬਾਅਦ ਆਪਦਾ, ਆਪਦੇ ਪਰਿਵਾਰ ਦਾ, ਸਮਾਜ ਦਾ, ਪੰਜਾਬ ਦਾ ਭਵਿੱਖ ਸਵਾਰ ਸਕਣ, ਉਸੇ ਦੀ ਵਜ੍ਹਾ ਕਰਕੇ ਇਹ ਸਕੀਮਾਂ ਨੇ ਜਿਹੜੀਆਂ ਬਣਾਈ ਜਾਂਦੀਆਂ ਤਾਂ ਕਿ ਕਿਸੇ ਦਾ ਸੁਪਨਾ ਜਿਹੜਾ, ਕਿਸੇ ਦਾ ਖੁਆਬ ਹੈ ਜਿਹੜਾ, ਉਹ ਅਧੂਰਾ ਨਾ ਰਹਿ ਜੇ। ਪਿਛਲੇ ਸਮੇਂ ਦੇ ਵਿੱਚ ਬੜਾ ਪਵਿੱਤਰ ਮੌਕਾ ਹੈ, ਮੈਂ ਕੋਈ ਸਿਆਸੀ ਗੱਲ ਤਾਂ ਨਹੀਂ ਕਰਨੀ ਹੈਗੀ, ਪਰ ਬਦਕਿਸਮਤੀ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਇਹੋ ਜਿਹਾ ਵੀ ਹੁੰਦਾ ਰਿਹਾ ਪਿਛਲੀਆਂ ਸਰਕਾਰਾਂ ਦੇ ਸਮੇਂ, ਚਾਹੇ ਉਹ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀਗੀ ਤੇ ਫਿਰ ਚਾਹੇ ਕਾਂਗਰਸ ਦੀ ਸਰਕਾਰ ਸੀਗੀ, ਇਹੋ ਜਿਹਾ ਸਮਾਂ ਵੀ ਰਿਹਾ ਜਿਹੜਾ ਕਿ ਬੜਾ ਬਦਕਿਸਮਤੀ ਵਾਲਾ ਸੀਗਾ ਕਿ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਸਕਾਲਰਸ਼ਿਪ ਦੇ ਜਿਹੜੇ ਪੈਸੇ ਦਿੱਤੇ ਜਾਂਦੇ ਸੀਗੇ ਉਹਦੇ 'ਚ ਵੀ ਵੱਡੇ ਵੱਡੇ ਘਪਲੇ, ਵੱਡੇ ਵੱਡੇ ਸਕੈਮ ਨੇ ਜਿਹੜੇ ਉਹ ਦੋਨਾਂ ਸਰਕਾਰਾਂ ਦੇ ਵੇਲੇ ਹੋਏ ਔਰ ਕੀਤੇ ਵੀ ਉਸ ਸਮੇਂ ਦੇ ਇਹੋ ਜਿਹੇ ਹੁਕਮਰਾਨਾਂ ਵੱਲੋਂ ਕਿ ਜਿਨ੍ਹਾਂ ਕੋਲ ਆਪਦੇ, ਜਿਨ੍ਹਾਂ ਕੋਲ ਮਹਿਕਮੇ ਸੀਗੇ ਉਹ ਆਪ ਵੀ ਨਿਮਨ ਵਰਗ ਦੇ, ਉਹ ਆਪ ਵੀ ਦਲਿਤ ਪਰਿਵਾਰਾਂ ਦੇ ਨਾਲ ਸੰਬੰਧਿਤ ਸੀਗੇ, ਚਾਹੇ ਅਕਾਲੀ ਦਲ ਦੀ ਸਰਕਾਰ ਸੀ ਤੇ ਚਾਹੇ ਕਾਂਗਰਸ ਦੀ ਸਰਕਾਰ ਸੀਗੀ। ਔਰ ਮੈਂ ਸਮਝਦਾ ਕਿ ਕਿ ਇਹੋ ਜਿਹਾ ਵਰਤਾਰਾ ਜਿਹੜਾ ਕਈ ਵਾਰੀ ਉੱਚੇ ਅਹੁਦੇ ਤੇ ਪਹੁੰਚੇ ਹੋਏ ਲੋਕਾਂ ਵੱਲੋਂ ਕੀਤਾ ਜਾਂਦਾ ਹੈ, ਉਹ ਬਹੁਤ ਮੰਦਭਾਗਾ ਹੈ। ਇੱਕ ਹੋਰ ਪਿਛਲੇ ਸਮੇਂ ਦੇ ਵਿੱਚ ਸਮਾਜ ਦੇ ਵਿੱਚ ਟ੍ਰੈਂਡ ਹੈ ਜਿਹੜਾ ਉਹ ਬੜਾ ਗਲਤ ਸਿਰਫ ਔਰ ਸਿਰਫ ਰਾਜਨੀਤਿਕ ਪਾਰਟੀਆਂ ਤੋਂ ਵੱਲੋਂ ਆਪਦੇ ਸਿਆਸੀ ਰੋਟੀਆਂ ਸੇਕਣ ਦੇ ਲਈ ਕੀਤਾ ਜਾਂਦਾ ਰਿਹਾ ਕਿ ਪੋਲਰਾਈਜੇਸ਼ਨ ਹੈ ਜਿਹੜੀ ਉਹ ਵੱਡੇ ਛੋਟੇ ਦੀ, ਉਹ ਅਮੀਰ ਗਰੀਬ ਦੀ, ਉਹ ਉੱਚ ਵਰਗ ਦੀ ਤੇ ਜਾਂ ਦਲਿਤ ਵਰਗ ਦੀ ਦੀ ਪੋਲਰਾਈਜੇਸ਼ਨ ਦੇ ਵਿੱਚ ਪੈਂਦੇ ਨੇ, ਉਹ ਵੀ ਮੈਂ ਸਮਝਦਾ ਕਿ ਬੇਹੱਦ ਨਿੰਦਣਯੋਗ ਹੈ। ਜਦ ਗੁਰੂ ਸਾਹਿਬ ਨੇ ਹੀ ਕਹਿ ਦਿੱਤਾ ਕਿ ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ, ਜਾਤਾਂ ਪਾਤਾਂ ਦੀਆਂ ਲਕੀਰਾਂ ਮਿਟਾ ਕੇ ਸੰਗਤ ਤੇ ਪੰਗਤ ਦਾ ਹੁਕਮ ਦੇ ਦਿੱਤਾ, ਤੇ ਫਿਰ ਆਪਾਂ ਕੌਣ ਹੁੰਦੇ ਆ ਇਹੋ ਜਿਹੇ ਜਾਤਾਂ ਪਾਤਾਂ ਦੇ ਵਿੱਚ ਜਾਂ ਇਹੋ ਜਿਹੇ ਇਹੋ ਜਿਹੇ ਫਰਕਾਂ ਦੇ ਵਿੱਚ ਪੈਣ ਵਾਲੇ? ਸੋ ਮੇਰੀ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿ ਸਰਕਾਰ ਦਾ, ਸਾਡੀ ਪਾਰਟੀ ਦਾ, ਆਪਣਾ ਸਾਰਿਆਂ ਦਾ ਦੀ ਸੋਚ ਬੜੀ ਇਸ ਪੱਖੋਂ ਬੜੀ ਕਲੀਅਰ ਹੈ ਕਿ ਸਾਰਿਆਂ ਨੂੰ ਸਮਾਜ ਦੀ ਤਰੱਕੀ ਤਾਂ ਹੀ ਹੋ ਸਕਦੀ ਹੈ, ਪੰਜਾਬ ਨੰਬਰ ਇੱਕ ਦਾ ਸੂਬਾ ਤਾਂ ਹੀ ਬਣ ਸਕਦਾ ਹੈ ਜੇ ਹਰ ਵਰਗ ਨੂੰ ਹਰ ਫਿਰਕੇ ਨੂੰ, ਹਰ ਮਜ਼ਹਬ ਨੂੰ ਬੁੱਕਲ ਦੇ ਵਿੱਚ ਲੈ ਕੇ ਨਾਲ ਚੱਲਿਆ ਜਾਊਗਾ। ਜੇ ਕੋਈ ਆਪਣਾ ਹੀ ਸੰਗੀ ਸਾਥੀ ਭਰਾ ਕੋਈ ਪਿੱਛੇ ਰਹਿ ਜੇ ਤੇ ਮੈਂ ਸਮਝਦਾ ਕਿ ਕੰਪਲੀਟਲੀ ਪੂਰਨ ਤੌਰ ਦੇ ਉੱਪਰ ਸਮਾਜ ਨੂੰ ਆਪਾਂ ਸੋਹਣਾ ਤੇ ਸੁਚੱਜਾ ਸਮਾਜ ਆਪਾਂ ਨਹੀਂ ਕਹਿ ਸਕਦੇ ਹੈਗੇ। ਸੋ ਇਹ ਕੁਝ ਕੁ ਦਿਲ ਦੀਆਂ ਗੱਲਾਂ ਸੀਗੀਆਂ ਜਿਹੜੀਆਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ। ਇਸ ਤੋਂ ਇਲਾਵਾ ਤੁਹਾਡੇ ਆਪਣੇ ਹੁਕਮਾਂ ਦੇ ਉੱਪਰ ਤੁਹਾਡੇ ਵੱਲੋਂ ਬਣਾਈ ਗਈ ਇਸ ਸਰਕਾਰ ਵੱਲੋਂ ਉਪਰਾਲੇ ਨੇ ਜਿਹੜੇ ਉਹ ਲੰਬੇ ਸਮੇਂ ਤੋਂ ਕੀਤੇ ਜਾ ਰਹੇ ਨੇ। ਜੇ ਆਪਾਂ ਜਿਹੜੀਆਂ ਜਿਹੜੀਆਂ ਸਕੀਮ ਚੱਲਦੀਆਂ ਨੇ ਉਹਦੇ ਵਿੱਚ ਜੇ ਇਕੱਲੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਆਪਾਂ ਗੱਲ ਕਰ ਲਈਏ ਤੇ ਤਕਰੀਬਨ ਸਾਢੇ ਤਿੰਨ ਸੌ ਤਿੰਨ ਸੌ ਚਾਲੀ ਕਰੋੜ ਦੇ ਕਰੀਬ ਹੈ ਜਿਹੜਾ ਪਿਛਲੇ ਦੋ ਸਾਲਾਂ ਦੇ ਵਿੱਚ, ਤਿੰਨ ਸਾਲਾਂ ਦੇ ਵਿੱਚ ਉਹ ਦਿੱਤਾ ਜਾ ਚੁੱਕਿਆ, ਤਾਂ ਕਿ ਬੱਚੇ ਆਪਦੇ ਸੁਪਨੇ ਨੇ ਜਿਹੜੇ ਉਹ ਪੂਰੇ ਕਰ ਸਕਣ। ਇੱਥੋਂ ਤੱਕ ਕਿ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਵੀਹ ਤੱਕ ਜਿਹੜਾ ਪਿਛਲੀਆਂ ਸਰਕਾਰਾਂ ਦੇ ਹੀ ਘਪਲਿਆਂ ਦੀਆਂ ਵਜ੍ਹਾ ਕਰਕੇ ਪੈਸਾ ਰੁਕ ਗਿਆ ਸੀਗਾ, ਤਕਰੀਬਨ ਚਾਰ ਸੌ ਸੱਠ ਕਰੋੜ ਰੁਪਏ ਜਿਹੜਾ ਉਹ ਵੀ ਜਾਰੀ ਹੈ, ਜਿਹੜਾ ਇਸ ਸਰਕਾਰ ਵੱਲੋਂ ਤੁਹਾਡੇ ਬੱਚਿਆਂ ਦੀ, ਆਪਣੇ ਬੱਚਿਆਂ ਦੀ ਦੀ ਭਵਿੱਖ ਨੂੰ ਉਜਲਾ ਬਣਾਉਣ ਦੇ ਲਈ ਉਹ ਪਿਛਲਾ ਜਿਹੜਾ ਪੈਸਾ ਤਕਰੀਬਨ ਚਾਰ ਸੌ ਸੱਠ ਦੇ ਕਰੀਬ ਉਹ ਵੀ ਚਾਰ ਸੌ ਸੱਠ ਕਰੋੜ ਦੇ ਕਰੀਬ ਉਹ ਵੀ ਜਾਰੀ ਹੈ ਜਿਹੜਾ ਹੋ ਚੁੱਕਿਆ। ਹੋਰ ਵੀ ਬਹੁਤ ਸਾਰੀਆਂ ਸਕੀਮਾਂ ਆਉਣਗੀਆਂ। ਪਿਛਲੇ ਸਮੇਂ ਦੇ ਵਿੱਚ ਆ ਥੋੜੇ ਦਿਨ ਪਹਿਲਾਂ ਬਜਟ ਪਾਸ ਹੋਇਆ, ਉਹਦੇ ਵਿੱਚ ਵੀ ਜਿੰਨੇ ਦੋ ਹਜ਼ਾਰ ਤਕਰੀਬਨ ਦੋ ਹਜ਼ਾਰ ਵੀਹ ਤੋਂ ਪਹਿਲਾਂ ਦੇ ਜਿੰਨੇ ਲੋਨ ਸੀਗੇ ਜਿਹੜੇ ਬੈਂਕ ਤੋਂ ਲਏ ਹੋਏ ਸੀਗੇ, ਬੈਂਕ ਫਿੱਕੋ ਵਗੈਰਾ ਤੋਂ, ਉਹ ਵੀ ਸਾਰੇ ਨੇ ਜਿਹੜੇ ਉਹ ਵੇਵ ਆਫ ਕਰ ਦਿੱਤੇ ਨੇ ਕਿ ਹੰਡਰਡ ਪਰਸੈਂਟ ਮਾਫੀ ਜਿਹੜੀ ਉਹ ਦਿੱਤੀ ਗਈ ਹੈ। ਸੋ ਕੋਸ਼ਿਸ਼ਾਂ ਚੱਲ ਰਹੀਆਂ ਨੇ, ਹੋ ਰਹੀਆਂ ਨੇ ਵੱਡੇ ਪੱਧਰ ਦੇ ਉੱਪਰ ਕਿ ਹਰ ਵਿਅਕਤੀ ਦੀ ਜੋ ਕਿ ਨਿਮਨ ਵਰਗ ਨਾਲ ਸੰਬੰਧਿਤ ਹੈ, ਜਿਹਨੂੰ ਅੱਜ ਸਰਕਾਰ ਦੇ ਸਹਾਰੇ ਦੀ, ਆਸਰੇ ਦੀ ਲੋੜ ਹੈ, ਉਹਦੀ ਬਾਂਹ ਫੜ ਕੇ ਉਹਨੂੰ ਨਾਲ ਬਰਾਬਰ ਤੋਰਿਆ ਜਾ ਸਕੇ। ਤੇ ਮੈਂ ਸਮਝਦਾ ਕਿ ਬਾਬਾ ਸਾਹਿਬ ਦੇ ਸੰਵਿਧਾਨ ਦੀ ਇਹੀ ਅਰਥ ਮੂਲ ਰੂਪ ਦੇ ਵਿੱਚ ਉਹਦਾ ਅਰਥ ਇਹੀ ਸੀਗਾ ਜਿਹਦੇ ਉੱਪਰ ਆਪਾਂ ਸਾਰੇ ਅੱਜ ਚੱਲ ਕੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਬਾਬਾ ਸਾਹਿਬ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਜਿੱਥੇ ਲੱਖ ਲੱਖ ਮੁਬਾਰਕਾਂ ਨੇ, ਆਓ ਸਾਰੇ ਰਲ ਮਿਲ ਕੇ ਆਪਾਂ ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ, ਜਾਤਾਂ ਪਾਤਾਂ ਦੀਆਂ ਲਕੀਰਾਂ ਤੋਂ ਉੱਪਰ ਉੱਠ ਕੇ ਆਪਾਂ ਉਹਨਾਂ ਦੇ ਰਾਹ ਦੇ ਉੱਪਰ, ਉਹਨਾਂ ਦੇ ਦਿਖਾਏ ਹੋਏ ਰਾਹ ਦੇ ਉੱਪਰ ਚੱਲੀਏ, ਤਾਂ ਹੀ ਆਪਾਂ ਰੰਗਲਾ ਪੰਜਾਬ ਹੈ ਜਿਹੜਾ ਉਹ ਪੰਜਾਬ ਨੂੰ ਬਣਾ ਸਕਾਂਗੇ। ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਬਹੁਤ ਲੋੜੀਂਦਾ, ਬਹੁਤ ਜ਼ਰੂਰੀ ਇੱਕ ਉਪਰਾਲਾ ਉਹ ਪੰਜਾਬ ਸਰਕਾਰ ਵੱਲੋਂ ਤੁਹਾਡੇ ਸਾਰਿਆਂ ਦੇ ਸਾਥ ਸਹਿਯੋਗ ਦੇ ਨਾਲ ਸ਼ੁਰੂ ਕੀਤਾ, ਜਿਸ ਦਾ ਜਿਸ ਦਾ ਮਕਸਦ ਸੀ ਕਿ ਨਸ਼ਿਆਂ ਨੂੰ ਪੰਜਾਬ ਦੀ ਇਸ ਪਵਿੱਤਰ ਧਰਤੀ ਤੋਂ ਜੜੋਂ ਖਤਮ ਹੈ ਜਿਹੜਾ ਉਹ ਆਪਾਂ ਕਰ ਦੇਣਾ ਹੈ। ਪਿਛਲੇ ਤਕਰੀਬਨ ਡੇਢ ਮਹੀਨੇ ਦੇ, ਵੈਸੇ ਤਾਂ ਪਿਛਲੇ ਤਿੰਨ ਸਾਲਾਂ ਤੋਂ ਹੀ ਇਹਦੇ ਉੱਪਰ ਕੰਮ ਚੱਲ ਰਿਹਾ ਸੀ, ਪਰ ਮੈਂ ਸਮਝਦਾ ਕਿ ਹੁਣ ਸਮਾਂ ਆ ਚੁੱਕਿਆ ਸੀਗਾ ਕਿ ਇੱਕ ਅਖੀਰਲਾ ਹੱਲ ਹੈ ਜਿਹੜਾ ਅਖੀਰਲਾ ਹਮਲਾ ਜਿਹੜਾ ਉਹ ਨਸ਼ਿਆਂ ਤੇ ਨਸ਼ੇ ਤਸਕਰਾਂ ਦੇ ਵਿਰੁੱਧ ਹੈ ਜਿਹੜਾ ਉਹ ਛੇੜਿਆ ਜਾਵੇ। ਇੱਕ ਮਾਰਚ ਤੋਂ ਇਹ ਡਰਾਈਵ ਸ਼ੁਰੂ ਕੀਤੀ ਸੀਗੀ। ਕੱਲੇ ਮੈਂ ਜੇ ਕਹਾਂ ਕਿ ਕੱਲੇ ਇੱਕ ਮੁੱਖ ਮੰਤਰੀ ਜਾਂ ਕੋਈ ਮੰਤਰੀ ਜਾਂ ਕੋਈ ਐਮਐਲਏ ਜਾਂ ਡੀਜੀਪੀ ਜਾਂ ਪੁਲਿਸ ਇਹ ਇਸ ਕੰਮ ਨੂੰ ਨੂੰ ਦੇ ਵਿੱਚ ਸੌ ਪਰਸੈਂਟ ਕਾਮਯਾਬ ਹੋ ਜਾਣਗੇ, ਨਹੀਂ, ਇਹ ਉਦੋਂ ਤੱਕ ਨਹੀਂ ਹੋ ਸਕਦਾ ਜਦੋਂ ਤੱਕ ਪੰਜਾਬ ਦੇ ਤਿੰਨ ਕਰੋੜ ਪੰਜਾਬੀ, ਕੱਲਾ ਕੱਲਾ ਪੰਜਾਬੀ, ਕੱਲਾ ਕੱਲਾ ਘਰ ਹੈ ਜਿਹੜਾ ਉਹ ਇਸ ਮੁਹਿੰਮ ਦੇ ਵਿੱਚ ਸ਼ਾਮਲ ਨਹੀਂ ਹੁੰਦਾ। ਵੱਡੇ ਪੱਧਰ ਦੇ ਉੱਪਰ ਇਹ 'ਚ ਕਾਮਯਾਬੀਆਂ ਨੇ ਜਿਹੜੀਆਂ ਮਿਲੀਆਂ ਨੇ। ਦੋ ਤਰੀਕੇ ਦੀ ਪਾਲਿਸੀ, ਇੱਕ ਇੱਕ ਸਪਲਾਈ ਰਿਡਕਸ਼ਨ ਜਿਹਦੇ ਲਈ ਪੁਲਿਸ ਬੜੀ ਸਖਤੀ ਦੇ ਨਾਲ ਕੰਮ ਹੈ ਜਿਹੜਾ ਉਹ ਕਰ ਰਹੀ ਹੈ। ਜਿਹੜੇ ਲੋਕਾਂ ਨੇ ਜਿਹੜੇ ਪਿਛਲੀਆਂ ਸਮਿਆਂ ਦੇ ਵਿੱਚ, ਪਿਛਲੀਆਂ ਸਰਕਾਰਾਂ ਦੇ ਵਿੱਚ ਸਮੇਂ ਸਿਆਸੀ ਪੁਸ਼ਤ ਪਨਾਹੀਆਂ ਦੀ ਵਜ੍ਹਾ ਦੇ ਨਾਲ ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰਕੇ ਆਪਦੇ ਮਹਿਲ ਇਸ ਇਸ ਕਾਲੀ ਕਮਾਈ ਦੇ ਨਾਲ ਖੜੇ ਕਰ ਲਏ, ਉਹਨਾਂ ਦੇ ਉੱਪਰ ਵੀ ਐਕਸ਼ਨ ਹੈ ਜਿਹੜਾ ਚੱਲ ਰਿਹਾ। ਦੂਜਾ ਡਿਮਾਂਡ ਰਿਡਕਸ਼ਨ, ਕਿ ਜਦੋਂ ਮੰਗ ਹੀ ਘਟ ਜੂਗੀ ਇਹ ਬਿਮਾਰੀ ਸੌ ਪਰਸੈਂਟ ਸੌ ਫੀਸਦੀ ਫਿਰ ਪੰਜਾਬ ਦੇ ਦੀ ਧਰਤੀ ਤੋਂ ਖਤਮ ਹੋਊਗੀ। ਸੋ ਉਹਦੇ ਲਈ ਸਮੁੱਚੇ ਪੰਜਾਬ ਦੀ ਸਰਕਾਰ ਆਪਦਾ ਕੰਮ ਕਰ ਰਹੀ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਆਪਦਾ ਕੰਮ ਕਰ ਰਹੀ ਹੈ, ਪਰ ਮੰਗ ਘਟਾਉਣ ਦਾ ਕੰਮ ਹੈ ਜਿਹੜਾ ਉਹ ਮੇਰੇ ਵੀਰੋ, ਮੇਰੇ ਸਾਥੀ, ਮੇਰੇ ਭੈਣੋ, ਇਹ ਹਰ ਬੱਚੇ ਨੂੰ ਕਰਨਾ ਪੈਣਾ, ਹਰ ਪਰਿਵਾਰ ਨੂੰ ਜਿਹੜਾ ਉਹ ਕਰਨਾ ਪੈਣਾ। ਸੋ ਇੱਥੇ ਰਣਬੀਰ ਕਾਲਜ ਦੇ ਵਿੱਚ ਕਿਉਂਕਿ ਬੱਚੇ ਨੇ ਜਿਹੜੇ ਜਿਹੜੇ ਸਟੂਡੈਂਟਸ ਨੇ ਉਹੀ ਭਵਿੱਖ ਨੇ ਤੇ ਉਹੀ ਸਭ ਤੋਂ ਵੱਧ ਵਲਨਰੇਬਲ ਹੁੰਦੇ ਨੇ ਇਸ ਪਾਸੇ ਵੱਲ ਨੂੰ ਚੱਲਣ ਦੇ ਵਿੱਚ। ਜੇ ਜੇ ਸਹੀ ਰਾਹ ਤੇ ਇਸ ਉਮਰ ਦੇ ਵਿੱਚ ਚੱਲ ਪੈਣਗੇ ਤੇ ਫਿਰ ਕਦੇ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਪੈਣੀ, ਤੇ ਜੇ ਬੱਚਾ ਇਸ ਉਮਰ ਦੇ ਵਿੱਚ ਭਟਕ ਜੇ ਤੇ ਫਿਰ ਆਪਾਂ ਵੱਡੇ ਵੱਡੇ ਘਰ ਪਰਿਵਾਰ ਨੇ ਜਿਹੜੇ ਉਹ ਖਤਮ ਹੁੰਦੇ ਵੀ ਦੇਖੇ ਨੇ। ਸੋ ਮੈਂ ਅਖੀਰ ਦੇ ਵਿੱਚ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਇੱਕ ਬੇਨਤੀ ਹੈ ਜਿਹੜੀ ਉਹ ਤੁਹਾਨੂੰ ਕਰਾਂ ਕਿ ਆਪਣਾ ਸਾਰਿਆਂ ਦੀ ਫਰਜ਼ ਬਣ ਜਾਂਦਾ ਕਿ ਤੁਸੀਂ ਆਪ ਵੀ ਇਹ 'ਚ ਸਭ ਤੋਂ ਪਹਿਲਾਂ ਜੇ ਨਸ਼ੇ ਖਤਮ ਕਰਨੇ ਨੇ, ਸਭ ਤੋਂ ਪਹਿਲਾ ਯੂਨਿਟ ਹੈ ਪਰਿਵਾਰ, ਫਿਰ ਦੂਜਾ ਯੂਨਿਟ ਹੈ ਸਮਾਜ, ਸਰਕਾਰ ਦਾ ਰੋਲ ਤਾਂ ਜਿਹੜਾ ਉਹ ਤੀਜੇ ਨੰਬਰ ਤੇ ਆਉਂਦਾ ਹੈ। ਸੋ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਦੇ ਸਾਰੇ ਖੜੇ ਹੋ ਕੇ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੀ ਜਿਹੜੀ ਸਹੁੰ ਹੈ ਆਪਾਂ ਸਾਰੇ ਚੁੱਕੀਏ, ਤਾਂ ਕਿ ਇਸ ਇਸ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਦਾ ਬਣਾਉਣ ਦਾ ਕੰਮ ਜਿਹੜਾ ਉਹ ਕਰ ਸਕੀਏ। ਸੋ ਹੁਣ ਮੈਂ ਮੈਂ ਸਹੁੰ ਹੈ ਜਿਹੜੀ ਉਹ ਚੁਕਾਊਂਗਾ, ਹੱਥ ਸੱਜਾ ਹੱਥ ਸਿੱਧਾ ਖੜਾ ਕਰਕੇ ਮੈਂ ਮੈਂ ਬੋਲੂੰਗਾ ਤੇ ਫਿਰ ਅੱਗੇ ਨਾਮ ਤੁਸੀਂ ਆਪੋ ਆਪਣਾ ਬੋਲਣਾ ਹੈ। ਮੈਂ ਪ੍ਰਣ ਕਰਦਾ ਹਾਂ ਕਿ ਮੈਂ ਨਾ ਤਾਂ ਖੁਦ ਕੋਈ ਨਸ਼ਾ ਕਰਾਂਗਾ ਅਤੇ ਨਾ ਹੀ ਕਿਸੇ ਨੂੰ ਅਜਿਹਾ ਕਰਨ ਲਈ ਪ੍ਰੇਰਿਤ ਕਰਾਂਗਾ। ਸਗੋਂ ਮੈਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਸਹਿਯੋਗੀ ਹੁੰਦੇ ਹੋਏ ਨਸ਼ੇ ਦਾ ਕੰਮ ਕਰਨ ਵਾਲੇ ਦੀ ਸੂਚਨਾ ਪੁਲਿਸ ਨੂੰ ਦੇਵਾਂਗਾ ਅਤੇ ਆਪਣੇ ਰੰਗਲੇ ਪੰਜਾਬ ਦੇ ਬਿਹਤਰ ਭਵਿੱਖ ਵਿੱਚ ਆਪਣਾ ਯੋਗਦਾਨ ਪਾਵਾਂਗਾ। ਜੈ ਹਿੰਦ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਲਓ ਜੀ, ਆਓ ਜੀ। ਸੌਰੀ, ਇਧਰ।